ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਸਵੇਰ ਦੇ ਹੋ ਗਏ ਪੌਣੇ ਨੌ ਤੇ ਮੈਂ ਲਾ ਰਹੀ ਹਾਂ ਝਾੜੂ ਤੇ ਆਪਾਂ ਹੰਮੂ ਤੋਂ ਲਵਾਵਾਂਗੇ ਪੋਚੇ, ਹਨਾ ਮਿੱਠੀ? ਪੋਚੇ ਲਾਊਗੀ ਹਨਾ ਮੇਰੀ ਸੋਹਣੀ। ਚੱਲ ਫਿਰ।
ਮੈਂ ਗਾਣੇ ਲਾ ਕੇ ਲਾਉਂਗੀ ਪੋਚਾ, ਤੂੰ ਮਿੰਟੋ ਮਿੰਟੋ ਲਾ ਲਾ ਝਾੜੂ, ਫਿਰ ਮੈਂ ਲਾ ਕੇ ਜਾਊਂ।
ਇਹ ਹੁਣ ਤੂੰ ਆਪਦੀ ਭਰਜਾਈ ਤੇ ਰੋਅਬ ਮਾਰ ਰਹੀ ਆ, ਮੁਸਕੀ ਦੀ ਭੈਣ।
ਲਵਾਉਣਾ ਲਵਾ ਲਾ।
ਤੇ ਸਿੰਦਰ ਮੰਮੀ ਲਾ ਸੰਭਰ ਰਹੀ ਆ ਵਿਹੜਾ, ਮੈਂ ਅੰਦਰੋਂ ਸੰਭਰ ਕੇ ਪੋਚੇ ਲਾਉਂਗੀ। ਮੰਮੀ, what you do? ਆ ਆਪਣੇ ਨਿੰਬੂ ਆ ਸਿਮੇ, ਸੰਤਰੇ ਦੇ ਫੇਰ ਥੱਲਿਓ ਕੱਟ ਤੇ। ਆਪਾਂ ਨਿਬੇੜਦੇ ਆ ਝਾੜੂ ਦਾ ਕੰਮ। ਸਵੇਰੇ ਸਵੇਰੇ ਸੂਰਜ ਨਿਕਲਿਆ, ਬਹੁਤ ਸੋਹਣਾ ਲੱਗਦਾ ਪੰਜਾਬ ਦੇ ਵਿੱਚ। ਤੇ ਆਪਾਂ ਲਾਈਏ ਝਾੜੂ, ਨਹੀਂ ਉਹਨੇ ਪੋਚੇ ਵੀ ਨਹੀਂ ਲਾਉਣੇ, ਟੱਪੂਗੀ। ਹਾਂ ਵਾਹਿਗੁਰੂ। ਹਾਂ, ਕੀ ਕਹਿੰਨੀ ਆ? ਕੀ ਰੌਲਾ ਪਾਇਆ ਤੂੰ? ਝਾੜੂ ਲਾਈ ਜਾਨੀ ਆ। ਅੰਮੂ ਨਹਾ ਧੋ ਕੇ ਆ ਗਈ, ਹੁਣ ਲੱਗੀ ਆ ਫੋਨ ਤੇ।
ਮੇਰੀ ਸਹੇਲੀ ਮੈਸੇਜ ਕਰ ਰਹੀ ਆ ਮੈਨੂੰ।
ਕਿਹੜੀ ਸਹੇਲੀ ਆ ਤੇਰੀ?
ਗੁਰਨੂਰ।
ਹੈਂ? ਦਕਸ਼, ਉਰੇ ਆ। ਤੇ ਇੱਧਰ ਦਕਸ਼ ਦਾ ਵੱਡਾ ਵੀਰਾ ਵੀ ਲੱਗਿਆ ਫੋਨ ਤੇ। ਕਹਿੰਦੇ ਆਪਾਂ ਬਣਾਈ ਚਾਹ, ਪੀਵਾਂਗੇ ਚਾਹ, ਨਾਲ ਖਾਵਾਂਗੇ ਲਾਡੂ। ਉਰੇ ਆ, ਗੱਲ ਸੁਣ। ਤੇ ਉਧਰੋਂ ਦਕਸ਼ ਆਉਂਦਾ ਹੋਇਆ। ਉਰੇ ਤਾਂ ਗੱਲ ਸੁਣ ਮੇਰੀ, ਉਰੇ ਆ, ਮੈਂ ਟੀਵੀ ਫਿਰ ਰਿਮੋਟ ਵੀ ਨਹੀਂ ਦੱਸਣਾ।
ਨਾ ਪੂਰੀ ਰਾਤ।
ਵਰਦੀ ਬਦਲਿਆ?
ਹਾਂ।
ਚਾਹ ਪੀ ਲਈ?
ਪੀਂਦਾ ਨਹੀਂ।
ਕਿਉਂ, ਤੂੰ ਚਾਹ ਕਿਉਂ ਨਹੀਂ ਪੀਂਦਾ?
ਵਧੀਆ ਨੀ ਲੱਗਦਾ।
ਕਾਹਤੋਂ?
ਉਈ।
ਹਾਂ, ਹਮੂ ਚਾਹ ਪੀਂਦਾ ਨਹੀਂ ਹੁੰਦਾ ਇਹ? ਕਿਉਂ?
ਇੱਕ ਵਾਰੀ ਪੀਂਦਾ ਕਦੇ ਕਦੇ।
ਦੇਖ ਕਿਵੇਂ ਟੀਵੀ ਦੀ ਲੱਗੀ ਆ ਛੇਤੀ।
ਸਵੇਰੇ ਹੀ ਪੀਣਾ ਹੁੰਦਾ ਮੈਂ ਜਾਂ।
ਅੱਛਾ ਠੀਕ ਆ, ਡਾਈਟਿੰਗ ਤੇ ਆ ਤੂੰ?
ਪਤਾ ਵਾ ਮੈਂ ਬਲੌਗ ਬਣਾ ਰਹੀ ਹਾਂ ਤੈਨੂੰ ਮੈਂ।
ਹਾਂ, ਦੇਖਿਆ। ਹਾਂ, ਕਿੱਥੇ ਵਿਅਸਤ ਆ ਤੂੰ?
ਸਹੇਲੀ ਦਾ ਮੈਸੇਜ ਤੇ।
ਅੱਛਾ, ਇੰਨੀ ਸਹੇਲੀ ਤੇਰੀ ਇੰਨੀ ਵਿਹਲੀ ਆ?
ਕਹਿੰਦੀ ਐਸਐਸਟੀ, ਮੈਂ ਕਿਹਾ ਕੀ ਕਰਦੀ ਆ? ਕਹਿੰਦੀ ਐਸਐਸਟੀ ਦੀ ਬੁੱਕ ਖੋਲ ਕੇ ਬੈਠੀ ਸੀ।
ਹੂੰ, ਤੂੰ ਦੱਸ ਦੇ ਫਿਰ ਮੈਂ ਕੀ ਕੀਤਾ ਅੱਜ ਸਾਰੇ ਦਿਨ ਚ। ਤੂੰ ਕਿ ਮੈਂ ਬਸ ਨ- ਪੋਚਾ ਲਵਾ ਕੇ ਭਾਬੀ ਨਾਲ ਨਹਾ ਧੋ ਕੇ ਟੀਵੀ ਦੇਖਿਆ ਰੱਜ ਕੇ ਦੋ ਤਿੰਨ ਘੰਟੇ। ਫਿਰ ਮੈਂ ਆਫਰ ਮਾਰੀ ਚੌਲਾਂ ਦੀ ਵੀ ਭਾਬੀ ਚੌਲ ਬਣਾ ਦੇ, ਕਿ ਫਿਰ ਖਾ ਕੇ ਟੀਵੀ ਤੋਂ ਵਿਹਲੀ ਹੋ ਕੇ ਤੇ ਮੈਂ ਹੁਣ ਚੱਕ ਲਿਆ ਫੋਨ, ਕਿ ਕੰਮ ਹੀ ਨਹੀਂ ਕੋਈ ਮੈਨੂੰ।
ਉਹ ਕਹਿੰਦਾ ਬੈਠੀ ਆ, ਮੈਂ ਪੜ੍ਹ ਰਹੀ ਸੀ। ਪੜ੍ਹਨਾ ਹੀ ਨਹੀਂ ਕਰਦੀ।
ਕੀ ਪੜ੍ਹੀ ਆ ਤੂੰ? ਸਾਰੇ ਦਿਨ ਤਾਂ ਦੇਖਿਆ ਤੈਨੂੰ ਮੈਂ, ਕੁਛ ਨਹੀਂ ਪੜ੍ਹਿਆ। ਉਹਨੂੰ ਕਹਿਨੀ ਆ, ਤੂੰ ਕੀ ਪੜ੍ਹੀ ਆ?
ਓਏ ਮੇਰੇ ਵਰਗੀ ਮਾਤਾ ਦਾ ਮਾਲ।
ਅਰੇ ਚਾਹ ਚੂ ਪੀ ਕੇ ਆਉਂਦੇ ਆ। ਚਾਚਾ ਕਹਿੰਦੇ ਜੌਬ ਤੋਂ ਆ ਗਿਆ। ਚੱਲ ਚਾਚੇ, ਚਾਹ ਪੀ ਕੇ ਆਈਏ ਫਿਰ ਤੁਹਾਡੇ ਘਰੇ ਹੈ।
ਚਾਚਾ, ਵੈਸੇ ਮੈਂ ਉਹਦੇ ਨਾਲ ਲੜਨ ਚੱਲੀ ਆ। ਦੇ ਲਾ, ਮੈਂ ਉਹਨੂੰ ਕੱਲ ਦਾ ਜਲੇਬੀਆਂ ਦਾ ਕਿਹਾ ਵੀ ਮੈਨੂੰ ਦੋ ਜਲੇਬੀਆਂ ਦੇ ਦੀ, ਹਨਾ।
ਹੂੰ।
ਮੈਂ ਹਰ ਇੱਕ ਚੀਜ਼ ਸਾਰਿਆਂ ਵਾਸਤੇ ਰੱਖਦੀ ਆ। ਮੈਨੂੰ ਕਹਿੰਦੀ ਕੱਲ ਨੂੰ, ਕਹਿੰਦੀ ਜਲੇਬੀਆਂ ਪਈਆਂ ਨੇ, ਤੂੰ ਖਾ ਲਈ।
ਅੱਛਾ।
ਹਾਂਜੀ, ਤੇ ਅੱਜ ਮੈਂ ਦਕਸ਼ ਨੂੰ ਭੇਜਿਆ, ਕਹਿੰਦੀ ਜਲੇਬੀਆਂ ਖਤਮ ਹੋ ਗਈਆਂ। ਹੁਣ ਦੇਖੀ ਇਹਦੇ ਨਾਲ ਫਾਈਟਿੰਗ ਹੁੰਦੀ, ਫਾਈਟਿੰਗ ਹੁੰਦੀ ਉਹਦੇ ਨਾਲ, ਦੇਖੀ ਅੱਜ ਮੇਰੀ।
ਜਲੇਬੀਆਂ ਦਾ ਜਾਈ ਨਹੀਂ ਉੱਥੇ ਸੀ। ਅੱਜ ਟਾਈਮ ਹੀ ਨਹੀਂ ਮਿਲਿਆ ਉੱਥੇ ਜਲੇਬੀਆਂ।
ਪਰਦੇ ਨਹੀਂ ਪਾਉਣੇ ਤੂੰ ਉਹਦੇ ਤੇ। ਅੱਜ ਦੇਖੀ ਫਿਰ ਉਹਦਾ ਕੀ ਬਣਦਾ। ਨਹੀਂ, ਮੈਂ ਤਾਂ ਲੜੂੰਗੀ ਉਦਾਂ ਹੀ, ਉਹਨੂੰ ਐ ਲੱਗੂਗਾ ਵੀ ਬਾਹਲੀ ਛੇਤੀ ਗਰਮ ਹੋ ਕੇ ਆਈ ਆ।
ਹੂੰ। ਹਾਂ।
ਹਾਂਜੀ, ਤੁਸੀਂ ਕਿੱਥੇ ਸੀ? ਪੈਰਾਂ 'ਚ ਚੱਪਲ ਨਹੀਂ, ਪੈਰਾਂ 'ਚ ਚੱਪਲ ਨਹੀਂ ਪਾਈ? ਚੱਪਲ ਕਿੱਥੇ ਲਾ ਜਾਂਦੀ? ਚੱਲ ਆ ਜਾ, ਸ਼ੈਂਪੀ ਘਰੇ ਚੱਲੀਏ ਆਪਾਂ। ਸ਼ੈਂਪੀ ਘਰੇ ਚੱਲੀਏ, ਆ ਜਾ ਆ ਜਾ ਸ਼ੈਂਪੀ ਦੇ ਘਰੇ।
ਮੈਂ ਤੇ ਚੱਪਲਾਂ ਲੈ ਕੇ ਆਉਣਾ, ਜਾ ਜਾ ਵੜਾ। ਮੈਂ ਤੇ ਚੱਪਲਾਂ ਲੈ ਕੇ ਨੂੰ।
ਚੱਲ ਆ ਜਾ। ਮੈਂ ਚਾਚੇ ਕੀਆਂ ਮੱਝਾਂ ਆ, ਸਾਡੀ ਸ਼ੀਸ਼ ਕੌਰ। ਆਂਟੀ, ਆਂਟੀ, ਆ ਜਾ ਬਾਹਰ ਤੂੰ ਕੇਰਾ। ਕੀ ਤੂੰ ਖੇਡ ਬਣਾਈ ਹੋਈ ਆ ਹੈ? ਤੂੰ ਦੂਜੇ ਬੰਦੇ ਨੂੰ ਸੀਰੀਅਸ ਹੀ ਨਹੀਂ ਲੈਂਦੀ ਹੈਗੀ। ਚੱਲ, ਦਕਸ਼ ਆਇਆ ਹੋਣਾ ਘਰੇ, ਖੜ ਜਾ ਫਿਰ ਤੂੰ, ਰੁਕ ਜਾ। ਚੱਲ ਉਧਰ ਆਪਾਂ ਸ਼ੈਂਪੀ ਨਾਲ ਲੜਨਾ ਅੱਜ। ਚੱਲ, ਹਾਂ, ਮੈਂ ਵੀ ਆਉਣੀ ਆ, ਚੱਲ ਚੱਲ। ਆ ਦੇ ਲੈ, ਕਹਿੰਦੀ ਬੈਠੀ ਆ ਫਿਲਮ ਲਾਈ। ਮੈਂ ਘਰੇ ਕਹਿੰਦੀ ਜਾ ਕੇ ਪੱਠੇ ਪਾਉਣੇ ਆ, ਕੰਮ ਕਰਨੇ ਆ। ਮੈਨੂੰ ਇੱਕ ਗੱਲ ਦੱਸ, ਤੂੰ ਮੈਨੂੰ ਜਲੇਬੀਆਂ ਕਾਹਤੋਂ ਨਹੀਂ ਰੱਖੀਆਂ? ਚਾਚੇ ਬੰਨੀ ਕੀ ਇਸ਼ਾਰਾ, ਤੂੰ ਦੱਸ।
ਠੀਕ ਤਾਂ ਇਹਦੇ ਕੋਲੇ।
ਕੱਲ ਇਹਦੇ ਤੋਂ ਮੰਗੀ ਆ ਮੈਂ, ਮੈਨੂੰ ਕਹਿੰਦੀ ਕੋਈ ਨਹੀਂ ਪਈਆਂ ਨੇ, ਤੂੰ ਖਾ ਲਈ।
ਹੋਰ।
ਉਹ ਤੇਰੇ ਚਾਚੇ ਨੂੰ ਦੋ ਦੇ ਤੇ ਮੈਂ ਚੂਰਾ ਭੂਰਾ ਵੱਜ ਮੈਂ ਖਾ।
ਤੇ ਰੱਖ ਨਹੀਂ ਸਕਦੀ ਸੀ ਉਹ?
ਜਲੇਬੀਆਂ ਤਾਂ ਅੱਜ ਜਾਏ ਨੇ, ਜੈਲਾ ਉੱਥੇ ਸੀਗਾ।
ਤੇ ਇਹਨੂੰ ਲਿਆ ਦੇ ਲਿਫਾਫਾ ਭਰ ਕੇ ਜਾ।
ਤੇਰੀ ਮੰਮੀ ਸੀਰੀਅਸ ਲੈ ਗਈ ਹਮ, ਬੜਾ ਸੀਰੀਅਸ ਲੈ ਗਈ ਉਹਨੂੰ, ਸੱਚੀ ਲੱਗਿਆ ਵੀ ਬੜੀ ਸੀਰੀਅਸ ਹੋ ਗਈ ਹੈ ਨਾ। ਉਹ ਉਦਾਂ ਹੀ ਕਹਿ ਕੇ ਆਈ ਸੀ ਚਾਚੇ ਨੂੰ, ਮੈਂ ਕਿਹਾ ਦੇਖੀ ਉਹਨੇ ਸੀਰੀਅਸ ਹੋ ਜਾਣਾ। ਕਹਿੰਦੇ ਹੁਣ ਪੱਠੇ ਲਾਉ, ਰੁੱਗ ਕੁਤਰਦੇ ਆ ਪੱਠੇ।
ਹੁਣ ਕੱਲ ਤੇ ਫਿਰ ਜਵਾਕ ਲੈ ਕੇ
ਹੁਣ ਕਿਵੇਂ ਲਾਉਣੀ ਆ ਰੁੱਗ? ਅੱਜ ਕਿਵੇਂ ਰੁੱਗ ਲੱਗਦੇ ਆ ਫਿਰ?
ਦੋ ਚਾਰ।
ਜਲੇਬੀਆਂ ਨੂੰ ਭੇਜਣਾ, ਮੈਂ ਕਿਹਾ ਜਲੇਬੀਆਂ ਛੇਤੀ ਲਿਆ।
ਆਉਣੀਆਂ ਚਾਹੀਦੀਆਂ ਨੇ, ਉਹਨਾਂ ਟਾਈਮ ਮੈਂ ਠੰਡੀ ਨਹੀਂ ਹੋਣਾ। ਇੱਕ ਚਾਚਾ ਉੱਪਰ ਦੀ ਝਾਤੀ ਮਾਰਦੇ ਹੋਏ, ਚਾਚਾ ਪੱਠੇ ਪਾਉਂਦਾ। ਚਾਚਾ ਦੇ ਲਾ, ਇਹਨੇ ਮੈਨੂੰ ਜਲੇਬੀਆਂ ਨਹੀਂ ਰੱਖੀਆਂ। ਇਹਨੇ ਮੇਰਾ ਅੱਜ ਬਲੱਡ ਹਾਈ ਕਰਤਾ ਆ। ਇਹਨੂੰ ਮੈਂ ਪਰਸੋਂ ਕਿਹਾ, ਮੈਂ ਕਿਹਾ ਜਲੇਬੀਆਂ ਹੈਗੀਆਂ ਆਂਟੀ? ਕਹਿੰਦੀ ਨਹੀਂ ਹੈਗੀਆਂ ਨੇ। ਹਾਂ, ਕਹਿੰਦੀ ਸ਼ਾਮ ਨੂੰ ਖਾ ਲਈ। ਤੇ ਗਾਹਾਂ ਸ਼ਾਮ ਨੂੰ ਚਾਚੇ ਨੂੰ ਦੇਤੀ ਆ। ਫਿਰ ਕਸੂਰ ਕਹਿੰਦੀ ਚਾਚੇ ਨੇ ਖਾ ਲਈ। ਮੈਂ ਕਿਹਾ ਉਹਦੇ ਚ ਕਸੂਰ ਕਾਹਦਾ ਕੱਢਦੀ ਆ? ਤੂੰ ਕਹਿ ਦਿੰਦੀ ਭਾਈ ਪ੍ਰੀਤ ਨੇ ਜਲੇਬੀਆਂ ਨੂੰ ਕਿਹਾ ਹੋਇਆ ਮੈਨੂੰ, ਹਨਾ। ਤੇ ਗਾਂ ਦਕਸ਼ ਮੈਨੂੰ ਬੋਲਦਾ, ਕਹਿੰਦਾ ਭਾਬੀ ਮੈਂ ਲੈ ਕੇ ਆਉਣਾ ਜਲੇਬੀਆਂ, ਕਹਿੰਦਾ ਦੋ ਮੇਰੀਆਂ ਬਾਕੀ ਤੇਰੀਆਂ।
ਵਿੱਚ ਉਹਦੇ ਟੀਕਾ ਲਾਉਣ ਨੂੰ ਫਿਰਦਾ ਸੀ।
ਆਹੋ, ਵਿੱਚ ਹੀ ਇਹ ਉਹ ਕਰਨ ਨੂੰ ਫਿਰਦਾ ਸੀ। ਹੁਣ ਦੇਖ ਆਉਂਦੀਆਂ ਨੇ ਨਾ ਫਿਰ ਜਲੇਬੀਆਂ।
ਜਿਹਦੇ ਪਿੱਛੇ ਲਈ ਜਾਂਦੀ ਹੈ ਘਰੇ ਵੇਖ।
ਲੜਨਾ ਹੀ ਆ, ਸੀਰੀਅਸ ਮੈਟਰ ਹੈਗਾ। ਤੂੰ ਮੈਨੂੰ ਜਵਾਬ ਕਿਵੇਂ ਦੇਤਾ ਨਾ ਵੀ?
ਉਹ ਲਿਫਾਫਾ ਦੇ ਕੇ ਗਏ ਸੀ।
ਦਿਲ
ਕੇ ਰਾਤ ਉਹਨਾਂ ਨੇ ਜਲੇਬੀ ਆਉਂਦੀ ਆ।
ਜਲੇਬੀਆਂ ਆਉਂਦੀਆਂ ਨੇ, ਮੰਗਾ ਲੀਆਂ, ਦੇਖ ਜਲੇਬੀਆਂ ਨਹੀਂ ਆਉਣਗੀਆਂ।
ਆਹੋ।
ਹੁਣ ਅੱਗੇ ਤੋਂ ਯਾਦ ਰਹੂਗਾ ਇਹਨੂੰ ਵੀ ਜੇ ਉਹਨੇ ਇੱਕ ਵਾਰੀ ਚੀਜ਼ ਕਹਿ ਦਿੱਤੀ ਤਾਂ ਹੋਣੀ ਚਾਹੀਦੀ ਆ।
ਵੀ ਹਾਂ, ਆਉਂਦੀ ਆ ਕਦਾ ਚੰਗੀ।
ਉਹਨਾਂ ਤਾਂ ਲੋਕ ਜੇ ਕਰਦੇ ਸੀ ਭਾਬੀ ਆਇਆ ਕਰੀ।
ਇਹਨੇ ਸੋਚਿਆ ਨਹੀਂ ਸੀ ਵੀ ਇਹ ਇੰਨਾ ਸੀਰੀਅਸ ਜਾਊਗੀ। ਪਹਿਲੀ ਵਾਰੀ ਇਹਨੇ ਮੈਨੂੰ ਇੰਨਾ ਸੀਰੀਅਸ ਲਿਆ। ਇਹਨੂੰ ਲੱਗਿਆ ਸੀ ਵੀ ਚੱਲ ਹਾਸੇ ਖੇਡੇ ਜਿਹੇ ਚ ਸਰ ਜਾਊਗਾ।
ਤੈਨੂੰ ਜਲੇਬੀਆਂ ਮਿਲ ਜਾਣਗੀਆਂ ਬਸ।
ਮੋਟੋ ਸਾਈਡ ਜਾਈਏ, ਚੱਲ ਦਕਸ਼, ਮੋਟੋ ਦੇ ਘਰੇ ਜਾਈਏ, ਮੋਟੋ ਦੇਖੀਏ ਕੀ ਕਰਦੀ ਆ। ਆ ਜਾ ਹੁਣ।
ਤੇ ਮੋਟੇ ਦਾ ਸੁੱਤੀ ਪਈ ਸੀ, ਆਸੇ ਸੁੱਤੀ ਪਈ ਆ।
ਕੌਣ ਸੁੱਤੀ ਪਈ ਆ?
ਮੋਟੋ ਬਿਮਾਰ ਬਿਮਾਰ ਆ।
ਇਹਨੂੰ ਮੈਂ ਸਮਾਉਣੀ ਆ ਪਹਿਲਾਂ, ਚੱਲ ਆ ਜਾ। ਇਹ ਤਾਂ ਰੋਜ਼ ਹੀ ਬਿਮਾਰ ਰਹਿੰਦੀ ਆ, ਹੁਣ ਹਜੇ ਉਧਰੋਂ ਗੇੜਾ ਕੱਢ ਕੇ ਆਈ ਆ, ਹੁਣ ਇਹ ਘਰੇ ਆ ਕੇ ਬਿਮਾਰ ਹੋ ਗਈ। ਜਾਂਦਾ ਗੋਹਾ।
ਉਹ ਵੀ ਭਾਬੀ ਮੈਂ ਜਾਣ ਕੇ ਕਹਿੰਦਾ ਸੀਗਾ ਮੈਂ।
ਕੌਣ? ਤੂੰ ਮੈਨੂੰ ਲੜਾ ਦੇਣਾ ਕਿਸੇ ਨਾਲ ਅੱਜ, ਮੇਰਾ ਵੈਸੇ ਹੀ ਬਲੱਡ ਹਾਈ ਹੈਗਾ।
This is animal potty. ਆ ਜਾ ਭਾਬੀ, ਖਬਰ ਲੈ ਕੇ ਆਈਏ। ਚੱਲ।
ਆ ਜਾ, ਮੋਟੋ ਦੀ ਖਬਰ ਲੈ ਕੇ ਆਵਾਂ ਪਹਿਲਾਂ ਤਾਂ ਮੈਂ।
ਚੱਲ।
ਘਰ ਦਾ ਵਿਊ ਆ ਬਾਹਰ, ਪਾਥੀਆਂ, ਮਨੀ ਪਲਾਂ ਆ ਕੀ ਆ, ਸੁੱਖ ਚੈਨ, ਮਿੱਟੀ ਦਾ ਢੇਰ, ਖੇਤ।
ਭਾਬੀ, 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 ਪਪੂਲਰ ਆ।
ਆ ਕਾਹਦਾ ਬੂਟਾ ਆ?
ਫੁੱਲਾਂ ਦਾ।
ਭਾਬੀ, ਮੇਰੀ ਗੱਲ ਹੋਣਾ ਜਿਹੜਾ ਜਿੱਤੇ ਮੈਂ ਸੀਡੀ ਵੀ ਆਉਂਗਾ। ਭਾਬੀ, ਭਾਬੀ,
ਮੋਟੋ ਕਿੱਥੇ ਹੈਗੀ?
ਭਾਬੀ,
ਉਹ ਤਾਂ ਬਾਹਰ ਨੂੰ ਗ- ਗਈ ਵੀ ਹੈ, ਪਤਾ ਨਹੀਂ ਮਿਸਤਰੀਆਂ ਦੇ, ਪਤਾ ਨਹੀਂ ਇੱਥੇ ਉਹ ਮੰਨਦੇ ਬਾਬੂ ਦੇਖ।
ਕਿੱਥੇ ਗਈ? ਤੁਸੀਂ ਕੁਛ ਕਹਿਣਾ? ਦੇਖ ਲਾ, ਮੈਨੂੰ ਕਹਿੰਦੀ ਮੇਰੀ ਦੇਹਲੀ ਨੀਵੀਂ ਕਰਤੀ। ਹੁਣ ਵੀ ਬੰਦਾ ਘਰੇ ਆਇਆ, ਘਰੇ ਨਹੀਂ ਟਿਕਣਾ ਚਾਹੀਦਾ ਬੰਦੇ ਨੂੰ। ਮੈਨੂੰ ਕਹਿੰਦੀ ਘਰੇ ਨਹੀਂ ਆਈ, ਕਹਿ ਕੇ ਆਈ ਆ ਨਾ ਦੁਪਹਿਰੇ, ਤੇ ਹੁਣ ਮੈਂ ਆਈ ਆ ਤੇ ਆਪ ਘਰੇ ਨਹੀਂ।
ਕੱਲ ਵੀ ਕਹਿੰਦੀ ਸੀ।
ਹਾਂ, ਆ ਜਾ ਹੁਣ ਫਿਰ ਤੂੰ ਦੇਖੀ ਜਾਈਂ। ਲੱ- ਲੱਭੇ ਪੱਠੇ, ਆਹੀ ਰੇੜੀ ਜਿਹੜੀ ਤੂੰ ਮੋਟਰਸਾਈਕਲ ਪਿੱਛੇ ਲੈ ਕੇ ਜਾਂਦਾ ਨਾ। ਘੰਟੇ ਪਹਿਲਾਂ ਮੈਨੂੰ ਕੀ ਕਹਿ ਕੇ ਆਈ ਸੀ ਵੀ ਸਾਡੀ ਦੇਹਲੀ ਨੀਵੀਂ ਕਰਤੀ, ਤੇ ਹੁਣ ਬੰਦਾ ਘਰੇ ਬੈਠਾ, ਤੂੰ ਕਿੱਥੇ ਗਈ ਸੀ? ਚਾਚੇ ਦੀ ਪਰਮਿਸ਼ਨ ਲੈ ਕੇ ਗਈ ਸੀ ਬਾਹਰ?
ਗਦੋਰੇ ਚ ਹਾਂ।
ਮੈਂ ਕੀ ਸਲਵਾਰ ਨੀ ਉੱਚੀ ਸੀ, ਨੀਵੀਂ ਕਰਾਉਣ ਗਈ ਸੀ।
ਗੇੜੇ ਕੱਢਦੀ ਤੁਰੀ ਫਿਰਦੀ ਰਹਿੰਦੀ ਆ। ਲਾ ਬਹਾਨਾ ਹੋਰ ਕੋਈ ਮਿਲਿਆ ਨਹੀਂ ਸੀ?
ਨਾ, ਬਹਾਨਾ ਨੀ ਗਾ, ਸੱਚ।
ਬਹਿ ਜਾ ਹੁਣ।
ਤਾਈ ਦੀ ਬੇਇੱਜ਼ਤੀ।
ਕੋਈ ਕਿਉਂ ਬੇਇੱਜ਼ਤੀ ਕਾਹਦੀ?
ਇੱਧਰ ਮੇਰੀ ਗੱਲ ਸੁਣ, ਤੇਰੀ ਦਰਾਣੀ ਦਾ ਲਾਂਭਾ ਲੈ ਕੇ ਆਈ ਆ।
ਹਾਂ। ਅੱਛਾ।
ਜਲੇਬੀਆਂ ਤਾਂ ਆਈ ਨੂੰ ਇੱਧਰ ਵੀ ਨਹੀਂ ਹੋਣੀਆਂ, ਮੈਨੂੰ ਪਤਾ ਹੈ ਆਪਣੇ ਰਵੇ ਦਾ, ਹਨਾ?
ਹਾਂ। ਹਾਂ।
ਕੱਲ ਮੈਨੂੰ ਕਿਹਾ, ਮੈਂ ਕਿਹਾ ਜਲੇਬੀਆਂ ਦੇ ਦੇ, ਕਹਿੰਦੀ
ਹਾਂ।
ਪਰਸੋਂ ਕਿਹਾ ਸੀ।
ਪਰਸੋਂ ਕਿਹਾ। ਹਾਂ, ਪਰਸੋਂ ਲਾ ਲਾ, ਚੱਲ ਕੱਲ ਲਾ ਲਾ, ਜਲੇਬੀਆਂ ਤਾਂ ਮਿਲੀਆਂ ਨਹੀਂ।
ਹਾਂ। ਹੂੰ।
ਕੱਲ੍ਹ ਹੀ ਆਈਆਂ ਜਿਹੜੇ ਪਿਆ ਤਾਂ।
ਹਾਂ ਚਾਚਾ, ਹੁਣ ਸੁਣੀ ਤੂੰ ਇਹਦੀ ਸਟੋਰੀ, ਖੜ ਜਾ, ਤੈਨੂੰ ਮੈਂ ਦੱਸਦੀ ਆ।
ਕੱਲ ਕਦੋਂ ਆਈ? ਪਰਸੋਂ
ਮੈਂ ਤੇਜੂ ਕੱਲ੍ਹ ਨਹੀਂ ਫੜਾ ਗਿਆ ਸੀ।
ਹਾਂ ਉਹੀ ਤੇ ਪਹਿਲਾਂ ਤੂੰ ਦੱਸ, ਘਰੇ ਜਲੇਬੀਆਂ ਹੈਗੀਆਂ?
ਕੱਲ, ਹਾਂ, ਕੱਲ ਫੜਾ ਕੇ ਗਿਆ ਸਵੇਰੇ। ਸਵੇਰੇ ਕਿ ਪਰਸੋਂ?
ਨਹੀਂ,
ਨਹੀਂ, ਪਰਸੋਂ,
ਹੈ ਨੀ?
ਖਾ ਅੱਜ ਹੀ ਖਤਮ ਹੋ ਗਈਆਂ।
ਪਰਸੋਂ, ਪਰਸੋਂ।
ਮੈਂ ਖਾ ਲਈਆਂ।
ਜਲੇਬੀਆਂ ਪਿੱਛੇ ਤਾਂ ਮੇਰਾ ਅੱਜ ਪੂਰਾ ਬਲੱਡ ਹਾਈ ਆ। ਇਹਨੂੰ ਮੈਂ ਕਿਹਾ ਜਲੇਬੀਆਂ ਰੱਖ ਦੇ, ਹਨਾ, ਪਰਸੋਂ।
ਪਰਸੋਂ ਫੜਾ ਕੇ।
ਹਾਂ, ਕਹਿੰਦੀ ਵੀ ਨਹੀਂ, ਓਦਾਂ ਘਰੇ ਪਈਆਂ ਨੇਗੀਆਂ ਵੀ ਮੈਂ।
ਉਹ ਤਾਂ ਸਾਰੀਆਂ ਹੀ ਇਕੱਲੀ ਖਾ ਗਈ ਹੋਰ।
ਕੌਣ? ਮਾਸੀ? ਤਾਂ ਹੀ ਤਾਂ ਸਿਹਤ ਦੱਸਦੀ ਆ, ਸਿਹਤ ਦੱਸਦੀ ਆ।
ਹਾਂ।
ਕਹਿੰਦੀ ਜਲੇਬੀਆਂ ਠੀਕ ਆ। ਫਿਰ ਮੈਂ ਅੱਜ ਦਕਸ਼ ਨੂੰ ਭੇਜਿਆ, ਮੈਂ ਕਿਹਾ ਚੱਲ ਆਂਟੀ ਕਹਿੰਦੀ ਸੀ ਕੱਲ ਜਲੇਬੀਆਂ ਹੈਗੀਆਂ ਨੇ।
ਹਾਂ
ਹੁਣ ਤੂੰ ਇਹ ਹਿਸਾਬ ਲਾ ਵੀ ਮੈਂ ਸਾਰਿਆਂ ਵਾਸਤੇ ਚੀਜ਼ ਰੱਖਦੀ ਆ ਜਦੋਂ ਕੋਈ ਆਉਂਦੀ ਹੈ ਨਾ, ਤੁਸੀਂ ਮੇਰੇ ਵਾਸਤੇ ਦੋ ਜਲੇਬੀਆਂ ਨਹੀਂ ਰੱਖ ਸਕੀਆਂ।
ਪੁੱਤ
ਗੁੱਸਾ ਤਾਂ ਮੈਨੂੰ ਤੇਰੇ ਤੇ ਵੀ ਆ, ਤੂੰ ਕਿਹੜਾ ਕਹਤਾ ਵੀ ਹੈਗੀਆਂ ਨੇ।
ਨਹੀਂ ਪੁੱਤ, ਮੈਂ ਮੰਗਾ ਦੂੰ।
ਨਾ ਲੋੜ ਨਹੀਂ, ਉਧਰ ਆਉਂਦੀਆਂ ਨੇ, ਖੌਫ ਹੀ ਇੰਨਾ ਆਪਣਾ ਮੰਗਾਤੀਆਂ, ਅੱਧੇ ਘੰਟੇ 'ਚ ਜਲੇਬੀਆਂ ਆਉਂਦੀਆਂ।
ਜਲੇਬੀਆਂ ਮੰਗਾ ਦਾਂਗੇ ਤੇ ਜਲੇਬੀਆਂ ਦੇਣੀਆਂ।
ਨਹੀਂ ਮੈਨੂੰ ਗੁੱਸਾ ਆਇਆ, ਮੈਨੂੰ ਦਕਸ਼ ਕਹਿੰਦਾ ਭਾਬੀ ਤੂੰ ਰੁਕ ਜਾ, ਕਹਿੰਦਾ ਮੈਂ ਲਿਆਉਣਾ ਜਲੇਬੀਆਂ, ਕਹਿੰਦਾ ਦੋ ਮੇਰੀਆਂ ਬਾਕੀ ਤੇਰੀਆਂ। ਗਾਂ ਘਰੇ ਆਇਆ ਕਹਿੰਦਾ ਭਾਬੀ ਹੈ ਨਹੀਂ, ਮੇਰਾ ਬਲੱਡ ਹਾਈ ਹੋ ਗਿਆ। ਮੈਂ ਕਿਹਾ ਚੱਲ ਅੱਜ ਫਿਰ ਤੂੰ ਉਧਰ ਹੀ ਚੱਲ।
ਉਹ ਦੋ ਹੀ ਸੀਗੀਆਂ, ਉਹ ਦੋ ਡੈਲੀ ਨੇ ਹੱਥ, ਮੈਂ ਲਿਫਾਫੇ ਚ ਡੈਲੀ ਨੇ ਹੱਥ ਮੂਹਰੇ ਕਰਤਾ, ਉਹਨੂੰ ਫੜਾਤੀਆਂ ਜਿਹੜਾ ਸੀ ਉਹ ਮੈਂ ਖਾ ਲਈ।
ਤੈਨੂੰ ਜਲੇਬੀਆਂ ਦਾ ਤੋੜਾ ਬੋਲ, ਕਿਲੋ ਖਾਣੀਆਂ ਕਿੱਦਾਂ ਕਿਲੋ?
ਨਹੀਂ ਦੋ ਹੀ ਜਲੇਬੀਆਂ ਤਾਂ ਦੋ ਹੀ ਬਹੁਤ ਸੀ, ਪਰ ਜੇ ਤੁਸੀਂ ਮੈਨੂੰ ਇਹੀ ਪਿਆਰ ਨਾਲ ਰੱਖ ਲੈਂਦੀਆਂ ਵੀ ਨਾ ਸਾਡੀ ਬਹੂ ਦਾ ਹਿੱਸਾ ਆ ਵੀ ਆਊਗੀ ਖਾਊਗੀ, ਤੇ ਥੋਤੇ ਉਹ ਦੋ ਜਲੇਬੀਆਂ ਨਹੀਂ ਰੱਖੀਆਂ ਗਈਆਂ।
ਬਸ ਮੰਗਾ ਕੇ ਦੇਵਾਂ? ਹਾਂ ਆਏ ਉਹਦੀ ਅਸਲ ਉਹ ਅੱਖੀ ਵੇਖ ਕੇ।
ਲੱਭੇ ਸੌਂਦਾ ਆ ਅੱਜ ਮੈਂ ਗੱਲ ਇਹ ਗੱਲ ਸੁਣ ਧਿਆਨ ਨਾਲ, ਠੀਕ ਆ? ਜਲੇਬੀਆਂ ਇਹਨੇ ਵੀ ਨਹੀਂ ਮੇਰੇ ਵਾਸਤੇ ਰੱਖੀਆਂ, ਜਲੇਬੀਆਂ ਉਹ ਤੇਰੀ ਆਂਟੀ ਨੇ ਵੀ ਨਹੀਂ ਰੱਖੀਆਂ, ਆ ਚਾਚੇ ਨੇ ਵੀ ਨਹੀਂ ਕਿਹਾ, ਤੇਰੇ ਡੈਡੀ ਨੇ ਕਿਹਾ ਹੀ ਨਹੀਂ ਵੀ ਜਲੇਬੀਆਂ ਬਹੂ ਵਾਸਤੇ ਦੋ ਰੱਖ ਲਾ। ਇਹ ਸਾਰੇ ਅੱਜ ਦੇਖੀ ਤੂੰ ਅੱਜ ਇਹਨਾਂ ਦਾ ਕੀ ਬਣਦਾ ਆ।
ਹਾਂ, ਮੈਂ ਨਾਲ।
ਮਿਲਦੇ ਆ ਫਿਰ ਕੱਲ ਨੂੰ। ਧਰ ਲਾ ਤੂੰ ਸਾਗ, ਮੂੰਹ ਦਿਖਾ ਦੇ ਇੱਧਰ ਨੂੰ।
ਠੀਕ ਹੈ,
ਚੱਲ ਠੀਕ ਆ, okay bye
okay
Bye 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 bye.
bye ਚਾਚੇ।
Bye.
ਜਲੇਬੀ ਆਉਣੀਆਂ ਚਾਹੀਦੀਆਂ ਤੇਰੇ ਨਾਲ ਤਾਂ ਮੈਂ ਬਾਅਦ ਚੋਂ ਨਿਪਟੂ, ਹਜੇ ਨਹੀਂ ਤੇਰੇ ਨਾਲ ਨਿਪਟਦੀ ਜਿੰਨਾ ਟਾਈਮ ਜਲੇਬੀਆਂ ਨਹੀਂ ਆਉਂਦੀਆਂ।
ਭਾਬੀ ਚੱਲੀਏ, ਭਾਬੀ ਚੱਲੀਏ, ਚਲੋ।
ਚੱਲ let's go. Okay guys bye, ਅਸੀਂ ਚਲਤੇ ਹੈਂ, ਟਾਟਾ। ਜਲੇਬੀਆਂ ਨਹੀਂ ਤੈਨੂੰ ਟਾਟਾ ਨਹੀਂ ਕਰਦੀ ਅਜੇ ਜਲੇਬੀਆਂ, ਧਿਆਨ ਰੱਖੀ ਠੀਕ ਹੈ, ਜਦੋਂ ਆ ਗਈਆਂ ਨਾਲੋਂ ਨਾਲ ਭੇਜਦੀ ਠੀਕ ਹੈ ਚਾਚੇ, ਧਿਆਨ ਰੱਖੀ ਇਹਦਾ।
ਮੰਮੀ, ਇੱਕ ਮੇਰੇ ਖਾਤਰ ਬਚਾ ਕੇ ਰੱਖੀ ਕਰੇ।
ਮੈਂ ਆਪ ਖਾਊਂ ਪਹਿਲਾਂ ਤਾਂ।
ਆ ਮੈਂ ਖਾ ਕੇ ਫਿਰ ਲਾ ਲਈ ਹਿਸਾਬ।
ਲੱਭਾ ਉਹਦੇ ਬਲੌਗ ਦੇਖਦਾ ਹੋਊਗਾ।
ਹਾਂ ਲੱਭਿਆ ਤੇ ਤੇਰੀ ਟਰਾਲੀ ਓਏ ਪੱਠਿਆਂ ਵਾਲੀ,
ਉਹ ਰੇੜੀ ਅਗਲੀ ਗਲੀ ਤੇ ਵਗ ਗਈ ਓਏ।
ਉਹਦੀ ਲਈ ਤਾਂ ਇਹ ਟਰਾਲੀ ਹੋਈ ਸੀਗੀ ਮੋਟਰਸਾਈਕਲ ਵਿੱਚ। ਹਾਂ ਹਾਂ
ਉਹ ਚਾਚਾ ਦੇਖ ਲਾ ਉੱਧਰ ਗਿਆ ਗਾ, ਆਇਆ ਹੀ ਨਹੀਂ ਮੁੜ ਕੇ ਤੇਰਾ ਚਾਚਾ।
ਉਧਰ ਹੋਣਾ ਚਾਚਾ, ਦੇਖਦੀ ਆ ਜਾ ਕੇ।
ਜੋ ਦੇਖ ਗਿਆ
ਉਹ ਖੇਤ ਗਿਆ,
ਹੂੰ
ਨਾ ਖੇਤ ਤਾਂ ਪੱਖੇ ਲਿਆਇਆ
ਖੇਤ ਗਿਆ ਵਾ ਮੇਰੇ ਸਾਹਮਣੇ, ਐਵੇਂ ਬੋਰੀ ਐਵੇਂ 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 ਕਰਕੇ ਲਈ ਜਾਂਦਾ।
ਬੋਰੀ ਐਵੇਂ ਐਵੇਂ ਕਰਕੇ।
ਤੇ ਥੱਪੜਾ ਥੱਪੜਾ ਦੀ ਘਾਟ।
ਚੱਲ ਠੀਕ ਆ, ਓਕੇ। ਚਾਚੇ ਕੇ ਘਰੋਂ ਵਾਪਸ ਆ ਗਈ ਸੀ, ਆਂਟੀ ਵਿਚਾਰੀ ਬਾਹਲੀ ਸੀਰੀਅਸ ਲੈ ਗਈ, ਉਹਨੂੰ ਲੱਗਿਆ ਨੂੰ ਜਲੇਬੀਆਂ ਵਿੱਚ ਵਾ ਵਾਕਈ ਬਾਹਲਾ ਸੀਰੀਅਸ ਹੋ ਗਈ, ਮਜ਼ਾਕ ਕਰਦੀ ਸੀ ਉਹਨੂੰ ਤੇ ਉਹ ਸੀਰੀਅਸ ਲੈ ਗਈ ਤੇ ਉਹਨੇ ਹੁਣ ਤੇ ਹੁਣ ਮੈਂ ਆ ਗਈ ਸੀ ਘਰੇ ਤੇ ਇੱਥੇ ਹੀ ਆਪਾਂ ਵਲੌਗ ਨੂੰ ਕਰਦੇ ਆ ਐਂਡ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਮੈਂ ਹੁਣ ਬਣਾਉਂਗੀ ਆਥਣ ਲਈ ਦਾਲ ਸਬਜ਼ੀ ਤੇ ਨਾਲੇ ਆਪਾਂ ਮਾਂਜਾਂਗੇ ਭਾਂਡੇ, ਮਾਂਜਣ ਵਾਲੇ ਪਏ ਆ, ਤੇ ਸਬਜ਼ੀ ਬਣਾਵਾਂਗੇ ਤੇ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ। ਤੇ ਇੱਥੇ ਹੀ ਆਪਾਂ ਬਲੌਗ ਦਾ ਕਰਦੇ ਆ ਐਂਡ। ਜੇ ਸਾਡੀ ਵੀਡੀਓ ਵਧੀਆ ਲੱਗਦੀ ਨੇ ਪਲੀਜ਼ ਉਹਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਸਾਰਿਆਂ ਦਾ।